ਸਤਿ ਸ਼੍ਰੀ ਅਕਾਲ। ਅੱਜ ਹੈ ਜੀ ਪੰਦਰਾਂ ਦਸੰਬਰ ਦੋ ਹਜ਼ਾਰ ਤੇਈ ਤੇ ਵੱਖ-ਵੱਖ ਮੰਡੀਆਂ ਦੇ ਵਿੱਚ ਹਰ ਰੋਜ਼ ਦੀ ਤਰ੍ਹਾਂ ਭਾਅ ਕੀ ਰਹੇ ਨੇ ਬਾਸਮਤੀ ਦੇ, ਇਹਦੇ ਬਾਰੇ ਵਿੱਚ ਜਾਣਕਾਰੀ ਦੇਵਾਂਗੇ। ਸੋ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਜ਼ਰੂਰ ਕਰਿਓ। ਤੇ ਗੱਲ ਕਰ ਲੈਂਦੇ ਹਾਂ ਸਭ ਤੋਂ ਪਹਿਲਾਂ ਫਾਜ਼ਿਲਕਾ ਮੰਡੀ ਦੀ, ਜਿੱਥੇ ਗਿਆਰਾਂ ਇੱਕੀ ਦਾ ਭਾਅ ਜਿਹੜਾ ਰਿਹਾ ਅਠਤਾਲੀ ਸੌ ਪੰਦਰਾਂ ਰੁਪਏ ਪ੍ਰਤੀ ਕੁਇੰਟਲ ਰਿਹਾ ਤੇ ਜਲਾਲਾਬਾਦ ਦੀ ਮੰਡੀ ਦੇ ਵਿੱਚ ਗਿਆਰਾਂ ਇੱਕੀ ਵਿਕੀ ਆ ਸੰਤਾਲੀ ਸੌ ਰੁਪਏ ਪ੍ਰਤੀ ਕੁਇੰਟਲ। ਮਾਨਸਾ ਦੀ ਬਰੇਟਾ ਮੰਡੀ ਦੇ ਵਿੱਚ ਛਿਆਲੀ ਸੌ ਅੱਸੀ ਰੁਪਏ ਪ੍ਰਤੀ ਕੁਇੰਟਲ ਤੇ ਲੁਧਿਆਣਾ ਦੇ ਖੰਨਾ ਵਿੱਚ ਵਿਕੀ ਆ ਪੰਜ ਹਜ਼ਾਰ ਪਝੱਤਰ ਰੁਪਏ ਪ੍ਰਤੀ ਕੁਇੰਟਲ। ਖੇਮਕਰਨ ਦੇ ਵਿੱਚ ਇਕਵੰਜਾ ਸੌ ਤੇ ਮਲੋਟ ਮੰਡੀ ਦੇ ਵਿੱਚ ਅੱਜ ਜਿਹੜਾ ਭਾਅ ਰਿਹਾ ਬਾਸਮਤੀ ਦਾ ਉਹ ਉਣੰਜਾ ਸੌ ਅੱਠ ਰੁਪਏ ਤੇ ਬਠਿੰਡਾ ਦੇ ਮੌੜ ਵਿੱਚ ਛਿਆਲੀ ਸੌ ਰੁਪਏ ਬਾਸਮਤੀ ਪੰਦਰਾਂ ਸੌ ਨੌ ਦਾ ਭਾਅ ਰਿਹਾ। ਤੇ ਇਸੇ ਤਰ੍ਹਾਂ ਹੀ ਜੇਕਰ ਗਿਆਰਾਂ ਇੱਕੀ ਦੀ ਗੱਲ ਕਰੀਏ ਤਾਂ ਪਾਤੜਾਂ ਦੇ ਵਿੱਚ ਗਿਆਰਾਂ ਇੱਕੀ ਦਾ ਭਾਅ ਉਣੰਜਾ ਸੌ ਪੰਦਰਾਂ ਰੁਪਏ ਪ੍ਰਤੀ ਕੁਇੰਟਲ ਰਿਹਾ ਤੇ ਸੁਗੰਧਾ ਦਾ ਭਾਅ ਜਿਹੜਾ ਰਿਹਾ ਉਹ ਛਿਆਲੀ ਸੌ ਸੱਤਰ ਰੁਪਏ ਪ੍ਰਤੀ ਕੁਇੰਟਲ ਰਿਹਾ। ਤੇ ਜੇਕਰ ਹੋਰਨਾਂ ਮੰਡੀਆਂ ਦੀ ਗੱਲ ਕਰੀਏ ਮੁਕਤਸਰ ਮੰਡੀ ਦੀ, ਤਾਂ ਮੁਕਤਸਰ ਦੇ ਵਿੱਚ ਗਿਆਰਾਂ ਇੱਕੀ ਦਾ ਭਾਅ ਜਿਹੜਾ ਕੰਬਾਈਨ ਨਾਲ ਕੱਟੀ ਹੋਈ ਦਾ ਅਠਤਾਲੀ ਸੌ ਸੱਠ ਰੁਪਏ ਤੇ ਅਠਾਰਾਂ ਸੰਤਾਲੀ ਦਾ ਭਾਅ ਅਠੱਤੀ ਸੌ ਅੱਸੀ ਰੁਪਏ ਪ੍ਰਤੀ ਕੁਇੰਟਲ ਰਿਹਾ। ਸਤਾਰਾਂ ਅਠਾਰਾਂ ਦਾ ਭਾਅ ਇੱਥੇ ਸੰਤਾਲੀ ਸੌ ਚਾਲੀ ਰੁਪਏ ਤੇ ਸੋਲਾਂ ਬਾਨਵੇਂ ਦਾ ਭਾਅ ਜਿਹੜਾ ਰਿਹਾ ਉਹ ਚਾਰ ਹਜ਼ਾਰ ਰੁਪਏ ਪ੍ਰਤੀ ਕੁਇੰਟਲ ਰਿਹਾ। ਚੌਦਾਂ ਸੌ ਇੱਕ ਦੇ ਭਾਅ ਦੀ ਗੱਲ ਕਰ ਲੈਂਦੇ ਹਾਂ ਤਾਂ ਛਿਆਲੀ ਸੌ ਤੀਹ ਰੁਪਏ ਪ੍ਰਤੀ ਕੁਇੰਟਲ ਹੈ ਜਿਹੜਾ ਉਹ ਭਾਅ ਰਿਹਾ। ਇਸੇ ਤਰ੍ਹਾਂ ਹੀ ਗੱਲ ਕਰਦੇ ਹਾਂ ਅੰਮ੍ਰਿਤਸਰ ਮੰਡੀ ਦੀ, ਜਿੱਥੇ ਗਿਆਰਾਂ ਇੱਕੀ ਦਾ ਭਾਅ ਜਿਹੜਾ ਰਿਹਾ ਕੰਬਾਈਨ ਨਾਲ ਕੱਟੀ ਦਾ ਉਹ ਉਣੰਜਾ ਸੌ ਰੁਪਏ ਤੇ ਹੱਥ ਨਾਲ ਕਟਾਈ ਕੀਤੀ ਦਾ ਇਕਵੰਜਾ ਸੌ ਨੱਬੇ ਰੁਪਏ ਪ੍ਰਤੀ ਕੁਇੰਟਲ ਰਿਹਾ। ਸਤਾਰਾਂ ਅਠਾਰਾਂ ਦਾ ਭਾਅ ਜਿਹੜਾ ਇੱਥੇ ਰਿਹਾ ਉਹ ਪੰਜ ਹਜ਼ਾਰ ਰੁਪਏ ਪ੍ਰਤੀ ਕੁਇੰਟਲ ਰਿਹਾ ਤੇ ਅਠਾਰਾਂ ਸੰਤਾਲੀ ਦਾ ਭਾਅ ਉਨਤਾਲੀ ਸੌ ਰੁਪਏ ਤੇ ਪੰਦਰਾਂ ਸੌ ਨੌ ਦਾ ਭਾਅ ਉਨਤਾਲੀ ਸੌ ਰੁਪਏ ਪ੍ਰਤੀ ਕੁਇੰਟਲ ਹੈ ਜਿਹੜਾ ਉਹ ਰਿਹਾ ਜੀ। ਇਸੇ ਤਰ੍ਹਾਂ ਹੀ ਤਰਨਤਾਰਨ ਮੰਡੀ ਦੇ ਵਿੱਚ ਗਿਆਰਾਂ ਇੱਕੀ ਦਾ ਭਾਅ ਜਿਹੜਾ ਕੰਬਾਈਨ ਨਾਲ ਕੱਟੀ ਹੋਈ ਦਾ ਪੰਜ ਹਜ਼ਾਰ ਰੁਪਏ ਤੇ ਹੱਥ ਨਾਲ ਕਟਾਈ ਕੀਤੀ ਦਾ ਬਵੰਜਾ ਸੌ ਵੀਹ ਰੁਪਏ ਪ੍ਰਤੀ ਕੁਇੰਟਲ ਰਿਹਾ। ਸਤਾਰਾਂ ਅਠਾਰਾਂ ਦਾ ਭਾਅ ਜਿਹੜਾ ਰਿਹਾ ਉਹ ਅਠਤਾਲੀ ਸੌ ਪੰਜ ਰੁਪਏ ਤੇ ਚੌਦਾਂ ਸੌ ਇੱਕ ਦਾ ਭਾਅ ਤਰਤਾਲੀ ਸੌ ਰੁਪਏ ਪ੍ਰਤੀ ਕੁਇੰਟਲ ਰਿਹਾ। ਪੰਦਰਾਂ ਸੌ ਨੌ ਦੇ ਭਾਅ ਦੀ ਗੱਲ ਕਰੀਏ ਹੱਥ ਨਾਲ ਕਟਾਈ ਕੀਤੀ ਦੀ ਤਾਂ ਉਨਤਾਲੀ ਸੌ ਪਝੱਤਰ ਰੁਪਏ ਤੇ ਅਠਾਰਾਂ ਸੰਤਾਲੀ ਦੇ ਭਾਅ ਜਿਹੜਾ ਰਿਹਾ ਉਹ ਸੈਂਤੀ ਸੌ ਉਣਾਹਠ ਰੁਪਏ ਪ੍ਰਤੀ ਕੁਇੰਟਲ ਰਿਹਾ। ਇਸੇ ਤਰ੍ਹਾਂ ਹੀ ਬੇਰੀ ਮੰਡੀ ਦੇ ਵਿੱਚ ਗਿਆਰਾਂ ਇੱਕੀ ਵਿਕੀ ਆ ਸੰਤਾਲੀ ਸੌ ਇਕਾਨਵੇਂ ਰੁਪਏ ਪ੍ਰਤੀ ਕੁਇੰਟਲ। ਤੇ ਜੇਕਰ ਕੋਟਕਪੂਰਾ ਮੰਡੀ ਦੀ ਗੱਲ ਕਰੀਏ ਤਾਂ ਸਤਾਰਾਂ ਅਠਾਰਾਂ ਦਾ ਭਾਅ ਜਿਹੜਾ ਕੋਟਕਪੂਰਾ ਮੰਡੀ ਦੇ ਵਿੱਚ ਅੱਜ ਰਿਹਾ ਉਹ ਇੱਕੀ ਰੁਪਏ ਮੰਦੀ ਦੇਖਣ ਨੂੰ ਮਿਲੀ ਹੈ ਤੇ ਸੰਤਾਲੀ ਸੌ ਪੰਤਾਲੀ ਰੁਪਏ ਪ੍ਰਤੀ ਕੁਇੰਟਲ ਜਿਹੜਾ ਭਾਅ ਰਿਹਾ। ਅਠਾਰਾਂ ਸੰਤਾਲੀ ਦੇ ਭਾਅ ਦੀ ਗੱਲ ਕਰੀਏ ਤਾਂ ਚਾਰ ਹਜ਼ਾਰ ਰੁਪਏ ਪ੍ਰਤੀ ਕੁਇੰਟਲ ਜਿਹੜਾ ਇਸ ਮੰਡੀ ਦੇ ਵਿੱਚ ਭਾਅ ਰਿਹਾ। ਇਸੇ ਤਰ੍ਹਾਂ ਹੀ ਜੁਲਾਣਾ ਮੰਡੀ ਦੀ ਗੱਲ ਕਰ ਲੈਂਦੇ ਹਾਂ, ਜਿੱਥੇ ਗਿਆਰਾਂ ਇੱਕੀ ਦਾ ਭਾਅ ਜਿਹੜਾ ਰਿਹਾ ਅੱਜ ਅਠਤਾਲੀ ਸੌ ਰੁਪਏ ਪ੍ਰਤੀ ਕੁਇੰਟਲ ਰਿਹਾ ਤੇ ਸਤਾਰਾਂ ਅਠਾਰਾਂ ਦਾ ਭਾਅ ਪੰਤਾਲੀ ਸੌ ਇਕਤਾਲੀ ਰੁਪਏ ਤੇ ਸਤਾਰਾਂ ਅਠਾਰਾਂ ਦਾ ਹੱਥ ਨਾਲ ਕਟਾਈ ਕੀਤੀ ਦਾ ਭਾਅ ਸੰਤਾਲੀ ਸੌ ਰੁਪਏ ਪ੍ਰਤੀ ਕੁਇੰਟਲ ਰਿਹਾ। ਜੁਲਾਣਾ ਮੰਡੀ ਦੇ ਵਿੱਚ ਇੱਕ ਸੌ ਪੱਚੀ ਰੁਪਏ ਮੰਦੀ ਦੇਖਣ ਨੂੰ ਮਿਲੀ ਹੈ ਤੇ ਅਠਤਾਲੀ ਸੌ ਰੁਪਏ ਪ੍ਰਤੀ ਕੁਆਂਟਲ ਰਿਹਾ ਗਿਆਰਾਂ ਸੌ ਇੱਕੀ ਦਾ ਭਾਅ। ਸਤਾਰਾਂ ਅਠਾਰਾਂ ਦਾ ਭਾਅ ਪੰਤਾਲੀ ਸੌ ਇਕਤਾਲੀ ਰੁਪਏ ਤੇ ਇਸੇ ਤਰ੍ਹਾਂ ਹੀ ਸਤਾਰਾਂ ਅਠਾਰਾਂ ਦਾ ਭਾਅ ਸੰਤਾਲੀ ਸੌ ਰੁਪਏ ਪ੍ਰਤੀ ਕੁਆਂਟਲ ਜਿਹੜਾ ਅੱਜ ਭਾਅ ਰਿਹਾ ਜੀ। ਤੇ ਜੇਕਰ ਗੱਲ ਕਰੀਏ ਆਪਾਂ ਜਾਂਦੇ ਜਾਂਦੇ ਨਰੇਲਾ ਮੰਡੀ ਦੀ, ਤਾਂ ਪੰਦਰਾਂ ਸੌ ਨੌ ਦਾ ਭਾਅ ਇੱਥੇ ਅਠੱਤੀ ਸੌ ਚੁਰਾਸੀ ਰੁਪਏ ਤੇ ਸਰਸਾ ਮੰਡੀ ਦੇ ਵਿੱਚ ਚੌਦਾਂ ਸੌ ਇੱਕ ਦਾ ਭਾਅ ਅਠਤਾਲੀ ਸੌ ਇਕੱਤੀ ਤੇ ਪੰਦਰਾਂ ਸੌ ਨੌ ਦਾ ਭਾਅ ਚਾਰ ਹਜ਼ਾਰ ਤਿੰਨ ਰੁਪਏ ਪ੍ਰਤੀ ਕੁਆਂਟਲ ਰਿਹਾ।